ਪ੍ਰਧਾਨ ਜੀ, ਅੱਜ ਜਿਹੜੀ ਅ, ਤੁਸੀਂ ਅਰਥੀ ਸਾੜੀ ਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀ ਕੇ ਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਜੋਗੇ ਥਾਣੇ ਬਾਹਰ ਗਏ ਅਮ, ਅਰਥੀ ਸਾੜੀ ਹੈ, ਮੁਜ਼ਾਹਰਾ ਲੈ ਕੇ ਗਏ ਆ, ਕਿਉਂਕਿ ਲਗਾਤਾਰ ਗਿਆਰਾਂ ਤਰੀਕ ਤੋਂ ਜਿਹੜੀ ਮਾਖੇ ਦੇ ਵਿੱਚ ਉਹ ਕੁੜੀ ਲਾਪਤਾ ਗਈ, ਜਿਹੜੀ ਨਾਬਾਲਗ ਹੈ, ਉਹਦਾ ਹਜੇ ਤੱਕ ਪੁਲਿਸ ਨੇ ਕੋਈ ਵੀ, ਅਸੀਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਕੀਤੇ ਹੈ ਤੇ ਹਜੇ ਕੋਈ ਉੱਗ ਸੁੱਗ ਨਹੀਂ ਨਿਕਲਿਆ। ਪੁਲਿਸ ਉਸ ਨੂੰ ਕੁੜੀ ਨੂੰ ਲੱਭਣ ਦੇ ਵਿੱਚ ਫੇਲ ਹੈ। ਤਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਕਾਲਾ ਹਨੇਰ ਆ ਜਿਹੜਾ ਉਹ ਛਾਇਆ ਹੋਇਆ ਹੈਗਾ। ਸਾਨੂੰ ਪੰਜ ਦਿਨ ਹੋ ਗਏ ਅੱਜ ਥਾਣੇ ਦੇ ਬਾਹਰ ਕੇ ਦਿਨ ਰਾਤ ਬੈਠਿਆਂ ਨੂੰ, ਤੇ ਅੱਜ ਅਰਥੀ ਸਾੜੀ ਹੈ ਤੇ ਨਾਲ ਐਲਾਨ ਕੀਤਾ ਵੀ ਕੱਲ੍ਹ ਨੂੰ ਤੀਹ ਤਰੀਕ ਨੂੰ ਸਾਡੇ ਬਲਾਕ ਦੀ ਮੀਟਿੰਗ ਕਰਕੇ ਅਸੀਂ ਅ, ਵਿਜੇ ਸਿੰਗਲੇ ਦੀ ਕੋਠੀ ਦਾ ਘਰ ਦਾ ਘਿਰਾਓ ਕਰਾਂਗੇ, ਕਿਉਂਕਿ ਕੱਲ੍ਹ ਨੂੰ ਸ਼ਾਮ ਨੂੰ ਅਸੀਂ ਡੇਟ ਹੈ ਜਿਹੜੀ ਤੈਅ ਕਰ ਦਾਂਗੇ। ਫੈਸਲਾ ਸਾਡਾ ਹੋ ਚੁੱਕਿਆ ਵੀ ਜਿਹੜਾ ਵਿਜੇ ਸਿੰਗਲਾ ਗਾ ਉਹ ਮੁੰਡਿਆਂ ਵਾਲਿਆਂ ਦੇ ਹੱਕ ਦੇ ਵਿੱਚ ਫੋਨ ਕਰਦਾਗਾ, ਪੁਲਿਸ ਦੇ ਉੱਤੇ ਪ੍ਰੈਸ਼ਰ ਬਣਾਉਂਦਾਗਾ। ਭਾਵਾਂ ਦੀ ਜਦੋਂ ਤੋਂ ਲਗਾਤਾਰ ਲਗਾਤਾਰ ਅਸੀਂ ਧਰਨਾ ਲਾ ਕੇ ਬਾਹਰ ਕੇ ਬਹਿ ਗਏ ਆ, ਉਦੋਂ ਤੋਂ ਪੁਲਿਸ ਹਰਕਤ ਦੇ ਵਿੱਚ ਆਈ ਹੈ, ਅ, ਲੱਭਣ ਲੱਗੀ ਹੈ, ਦੂਰ ਦੂਰ ਤੱਕ ਗਈ ਹੈ, ਕੁੜੀ ਨੂੰ ਲੱਭਦੀ ਹੈ, ਪਰ ਵਿਜੇ ਸਿੰਗਲਾ ਦੀ ਦਖਲਅੰਦਾਜ਼ੀ ਦੇ ਕੇ ਪੁਲਿਸ ਤੇ ਪ੍ਰੈਸ਼ਰ ਪਾਉਂਦਾਗਾ। ਉਹਦੇ ਅਸੀਂ ਖਿਲਾਫ ਐਲਾਨ ਕੀਤਾਗਾ ਵੀ ਉਹਦੀ ਕੋਠੀ ਦਾ ਘਿਰਾਓ ਕਰਾਂਗੇ। ਕੱਲ੍ਹ ਨੂੰ ਸ਼ਾਮ ਨੂੰ ਅਸੀਂ ਤਰੀਕ ਆ ਜਿਹੜੀ ਤੈਅ ਕਰ ਦਾਂਗੇ। ਇਸ ਕਰਕੇ ਓਨਾ ਚਿਰ ਖਹਿੜਾ ਨਹੀਂ ਛੱਡਾਂਗੇ ਜਿੰਨਾ ਚਿਰ ਉਹ ਕੁੜੀ ਆ ਲੱਭ ਕੇ ਉਸ ਪਰਿਵਾਰ ਦੇ ਹਵਾਲੇ ਨਹੀਂ ਕਰਦੇ। ਬੀ ਕੇ ਯੂ ਡਕੌਂਦਾ ਵੱਲੋਂ ਅ, ਜਿਹੜਾ ਇਹ ਕੇਸ ਲੈ ਕੇ ਲਗਾਤਾਰ ਘੋਖ ਕਰਕੇ ਪੁਲਿਸ ਤੇ ਤੇ ਸਰਕਾਰ ਤੇ ਪ੍ਰੈਸ਼ਰ ਬਣਾਇਆ ਹੋਇਆ, ਤੇ ਇਲਾਕੇ ਦੇ ਜਿਹੜੇ ਲੋਕ ਹੈ, ਇਲਾਕੇ ਦੇ ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਉਹ ਵੀ ਵੱਡੀ ਪੱਧਰ ਤੇ ਰੋਸ ਵਜੋਂ ਇੱਥੇ ਆਉਂਦੀਆਂ ਨੇ। ਜਦੋਂ ਅੱਜ ਪਿੰਡ ਦੇ ਵਿੱਚ ਜੋਗੇ ਦੇ ਵਿੱਚ ਮੁਜ਼ਾਹਰਾ ਕੱਢਿਆ, ਦੁਕਾਨਾਂ ਤੋਂ ਲੋਕ ਬਾਹਰ ਨਿਕਲ ਨਿਕਲ ਨਾਅਰੇ ਲਾਉਂਦੇ ਸੀਗੇ, ਕਿਉਂਕਿ ਇੱਥੇ ਕੋਈ ਸੇਫ ਨਹੀਂ ਹੈਗਾ। ਸਾਡੀਆਂ ਬੱਚੀਆਂ ਨੇ ਘਰੋਂ ਅ, ਅ, ਤੋਰ ਦਿੰਦੇ ਆ ਸਕੂਲਾਂ ਦੇ ਵਿੱਚ, ਕੋਈ ਪਤਾ ਨਹੀਂ ਸ਼ਾਮ ਨੂੰ ਘਰੇ ਆਉਣ ਨਾ ਆਉਣ, ਕੋਈ ਗੁੰਡਿਆਂ ਵੱਲੋਂ ਹਮਲਾ ਹੋ ਜੇ। ਬੱਸਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਇੱਜ਼ਤਾਂ ਜਿਹੜੀਆਂ ਉਹ ਲੁੱਟੀਆਂ ਜਾਂਦੀਆਂ ਨੇ। ਇਸ ਕਰਕੇ ਕਾਲੇ ਹਨੇਰ ਦੇ ਖਿਲਾਫ ਇਹ ਰੰਦ ਅ, ਜਿਹੜਾ ਰਾਹ ਹੈ ਇਹ ਬੰਦ ਕਰਨ ਦੇ ਵਾਸਤੇ ਅਸੀਂ ਲਗਾਤਾਰ ਥਾਣੇ ਦੇ ਬਾਹਰ ਕੇ ਬੈਠੇ ਹਾਂ ਤੇ ਇਹ ਰਾਹ ਬੰਦ ਕਰਾ ਕੇ ਰਹਾਂਗੇ। ਤੇ ਜੇਕਰ ਅ, ਪੰਜਾਬ ਸਰਕਾਰ ਦੇ ਅਸੀਂ ਬੈਨਰ ਲਾਏ ਹੈ, ਉਹਨਾਂ ਉੱਤੇ ਜੇਕਰ ਅ, ਨਹੀਂ ਇਹ ਪੰਜਾਬ ਪੁਲਿਸ ਜਾਂ ਕੋਈ ਪੰਜਾਬ ਸਰਕਾਰ ਹਰਕਤ ਨਹੀਂ ਕਰਦੀ, ਤਾਂ ਇਹ ਬੈਨਰਾਂ ਦੇ ਹਿਸਾਬ ਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਸਵਾਲ ਕਰਾਂਗੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ। ਅ, ਜਿਹੜੇ ਪਿੰਡਾਂ ਦੇ ਵਿੱਚੋਂ ਇਹ ਜਿਹੇ ਹਰਕਤਾਂ ਹੁੰਦੀਆਂ ਨੇਗੀਆਂ, ਉੱਥੇ ਪਿੰਡਾਂ ਦੇ ਵਿੱਚ ਬਾਕਾਇਦਾ ਵੜਨ ਤੋਂ ਇਹਨਾਂ ਤੋਂ ਮਨਾ ਕਰਾਂਗੇ ਤੇ ਜਿੰਨਾ ਚਿਰ ਸਾਡੀ ਬੱਚੀ ਨਹੀਂ ਮਿਲਦੀ, ਓਨਾ ਚਿਰ ਲਗਾਤਾਰ ਸੰਘਰਸ਼ ਆ ਜਿਹੜਾ ਉਹ ਅ, ਜਾਰੀ ਰੱਖਾਂਗੇ।